ਆਪਣੇ ਕੋਲੇ ਅਦਰਕ ਆ ਚੁੱਕਿਆ। ਅਦਰਕ ਦਾ ਜੀ ਰੇਟ ਹੈਗਾ ਚਾਲੀ ਰੁਪਏ ਪਾਈਆ। ਪੂਰੀ ਟੌਪ ਦੀ ਕੁਆਲਿਟੀ ਦਾ ਪੁਰਾਣਾ ਅਦਰਕ ਆ ਤੇ ਰੇਟ ਚਾਲੀ ਰੁਪਏ ਪਾਈਆ। ਤੇ ਆਲੂ ਆਪਣੇ ਕੋਲੇ ਫਿਰ ਬਿਲਕੁਲ ਫਰੈਸ਼ ਸਟੋਰ ਚੋਂ ਦੁਬਾਰਾ ਰਿਪੀਟ ਆ ਚੁੱਕੇ ਆ। ਆਲੂ ਦਾ ਜਿਹੜਾ ਰੇਟ ਆ, ਸਾਈਜ਼ ਚੈੱਕ ਕਰੋ ਪਹਿਲਾਂ ਤੁਸੀਂ, ਆ ਲਓ ਸਾਈਜ਼ ਦੇਖੋ ਤੁਸੀਂ, ਪੂਰਾ ਵਧੀਆ, ਐਨ ਪੂਰਾ ਵਧੀਆ ਸਾਈਜ਼ ਆ, ਇੱਕ ਸਾਰ ਸਾਰਾ। ਤੇ ਆਲੂ ਦਾ ਜਿਹੜਾ ਰੇਟ ਹੈਗਾ ਜੀ ਸੌ ਰੁਪਏ ਦੇ ਸੱਤ ਕਿਲੋ, ਸੌ ਰੁਪਏ ਦੇ ਸੱਤ ਕਿਲੋ ਆਲੂ ਆ। ਤੇ ਆਪਾਂ ਨਾਲ ਹੀ ਪਿਆਜ਼ ਵੀ ਤੁਹਾਨੂੰ, ਪਿਆਜ਼ ਦਾ ਸਟਾਕ ਵੀ ਆਪਣੇ ਕੋਲੇ ਆ ਚੁੱਕਿਆ ਸਾਰਾ, ਦੇਖ ਲਓ। ਤੇ ਸਾਈਜ਼ ਚੈੱਕ ਕਰਾਉਣਾ ਪਿਆਜ਼ ਦਾ ਵੀ, ਹਾਂ ਦੇਖੋ ਪਿਆਜ਼ ਦਾ ਸਾਈਜ਼ ਚੈੱਕ ਕਰੋ ਤੇ ਰੇਟ ਵੀ ਤੁਹਾਨੂੰ ਦੱਸਦਾ। ਪਿਆਜ਼ ਦਾ ਜਿਹੜਾ ਸਾਈਜ਼ ਤੁਸੀਂ ਦੇਖ ਹੀ ਲਿਆ ਤੇ ਰੇਟ ਹੈਗਾ ਜੀ ਇਹਦਾ, ਜਿੰਨਾ ਟਾਈਮ ਆਪਣੇ ਕੋਲੇ ਸਟਾਕ ਆ ਓਨਾ ਟਾਈਮ ਰੇਟ ਸੇਮ ਹੀ ਰਹਿੰਦਾ ਹੁੰਦਾ। ਜਦੋਂ ਇੱਕ ਦੋ ਦਿਨ ਬਾਅਦ ਸਟਾਕ ਨਵਾਂ ਹੁੰਦਾ ਤੇ ਉਸ ਹਿਸਾਬ ਨਾਲ ਆਪਣਾ ਰੇਟ ਨਵਾਂ ਹੁੰਦਾ। ਤੇ ਪਿਆਜ਼ ਦਾ ਜਿਹੜਾ ਰੇਟ ਹੈਗਾ ਸੌ ਰੁਪਏ ਦੇ ਚਾਰ ਕਿਲੋ। ਤੁਸੀਂ ਐਨ ਆਪਦੀ ਮਰਜ਼ੀ ਨਾਲ ਜਿਹੋ ਜਿਹਾ ਮਰਜ਼ੀ ਛਾਂਟ ਕੇ ਮੋਟੇ-ਮੋਟੇ ਪਿਆਜ਼ ਪਾਓ। ਤੇ ਦੋ ਸੌ ਰੁਪਏ ਦੇ ਨੌਂ ਕਿਲੋ, ਦੋ ਸੌ ਰੁਪਏ ਦੇ ਦੋਸਤੋ ਨੌਂ ਕਿਲੋ ਪਿਆਜ਼ ਨੇ। ਧੰਨ ਗੁਰੂ ਨਾਨਕ ਸਟੋਰ ਮੋਹੀ।